ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ dainiksavera TV। ਇਸ ਟਾਈਮ ਬਠਿੰਡਾ ਦੇ ਜ਼ਿਲ੍ਹਾ ਪ੍ਰੀਸ਼ਦ 'ਚ ਮੌਜੂਦ ਹਾਂ, ਜਿੱਥੇ ਮਜ਼ਦੂਰ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਕੁਝ ਮਜ਼ਦੂਰ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਬਠਿੰਡਾ। ਅਸੀਂ ਅੱਜ ਧਰਨਾ ਇਸ ਕਰਕੇ ਲਾਇਆ ਹੈ ਕਿ ਮਜ਼ਦੂਰ ਨਰੇਗਾ ਮਜ਼ਦੂਰਾਂ ਦੇ ਕੁਝ ਮਸਲੇ ਆ, ਉਹਨਾਂ ਨੂੰ ਹੱਲ ਕੀਤਾ ਜਾਵੇ। ਸਰਕਾਰ ਨੂੰ ਅਸੀਂ ਭੇਜ ਰਹੇ ਹਾਂ ਮੰਗ ਪੱਤਰ। ਸਭ ਤੋਂ ਪਹਿਲਾਂ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਨਰੇਗਾ ਦੀ, ਉਹ 700 ਰੁਪਇਆ ਕੀਤੀ ਜਾਵੇ ਤੇ ਨਰੇਗਾ ਦਾ ਕੰਮ ਜਿਹੜਾ 20-25 ਦਿਨ ਮਿਲਦਾ ਸਾਲ 'ਚ, ਅਸੀਂ ਮੰਗ ਕਰਦੇ ਕਿ ਪੂਰਾ ਸਾਲ ਕੰਮ ਦਿੱਤਾ ਜਾਵੇ। ਹਾਲਾਤ ਬੜੇ ਮਾੜੇ ਆ ਲੋਕਾਂ ਦੇ, ਨਰੇਗਾ 'ਚ ਕੰਮ ਕਰਨ ਵਾਲਿਆਂ ਦੇ। ਦੋ ਟਾਈਮ ਬਹੁਤੇ ਘਰਾਂ 'ਚ ਸਬਜ਼ੀ ਨਹੀਂ ਬਣਦੀ ਕਿ ਬਹੁਤੇ ਘਰਾਂ 'ਚ ਰੋਟੀ ਨਹੀਂ ਬਣਦੀ ਦੋ ਟਾਈਮ ਦੀ। ਤਾਂ ਇਹ ਹਾਲਾਤ ਬਣ ਗਏ ਕਿਉਂਕਿ ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਰਿਹਾ। ਮਨਰੇਗਾ ਹੈ, ਉਹ ਮਿਲਦਾ ਨਹੀਂ ਟਾਈਮ ਸਿਰ। ਇਸ ਕਰਕੇ ਅਸੀਂ ਜਿਹੜਾ ਮੰਗ ਕਰਦੇ ਆ ਸਰਕਾਰ ਤੋਂ ਕਿ ਹਰ ਮਹੀਨੇ 15 ਦਿਨਾਂ ਦਾ ਮਸਟੋਰ ਨਿਕਲੇ ਤੇ ਪੂਰਾ ਸਾਲ ਕੰਮ ਚੱਲੇ, ਇਹ ਮੰਗ ਕਰਨ ਆਏ ਹਾਂ ਅਸੀਂ। ਨਰੇਗਾ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਾ ਕਰੇ ਪਾਰਟੀ।
ਪ੍ਰਧਾਨ ਜੀ, ਜੇ ਗੱਲ ਕਰੀਏ ਅੜਚਨ ਕਿੱਥੇ ਪੈ ਰਹੀ ਹੈ ਮਜ਼ਦੂਰਾਂ ਨੂੰ?
ਅੜਚਨ ਇਹੀ ਪੈ ਰਹੇ ਨੇ ਜੀ, ਉਹਨਾਂ ਨੂੰ ਕੰਮ ਨਹੀਂ ਮਿਲਦਾ ਸ਼ਹਿਰ ਪਿੰਡਾਂ 'ਚ। ਤੁਸੀਂ ਕਿਸੇ ਵੀ ਮਜ਼ਦੂਰ ਨੂੰ ਪਿੰਡ 'ਚ ਪੁੱਛ ਲਓ, ਉਹਨਾਂ ਦੇ ਜੌਬ ਕਾਰਡ ਦੇਖ ਲਓ, ਹਾਜ਼ਰੀਆਂ ਲੱਗੀਆਂ ਤਾਂ ਸਾਲ 'ਚ ਮਸਾਂ 20 ਦਿਨ ਕੰਮ ਮਿਲਦਾ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਬਾਹਰੋਂ ਆ ਕੇ ਪ੍ਰਵਾਸੀ ਇੱਥੇ ਕੰਮ ਕਰਦੇ ਹੈਗੇ ਆ, ਕਈ ਲੋਕਾਂ ਦਾ ਕਹਿਣਾ ਪੰਜਾਬੀ ਬੰਦਾ ਕੰਮ ਕਰਕੇ ਰਾਜੀ ਨਹੀਂ, ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਹੈ ਜੀ। ਤੁਸੀਂ ਜਾ ਕੇ ਦੇਖ ਲਓ ਪਿੰਡਾਂ 'ਚ, ਸਾਰੇ ਪਿੰਡਾਂ ਦੇ ਲੋਕ ਆ ਜਿਹੜੇ ਮਜ਼ਦੂਰ ਝੋਨਾ ਲਾ ਰਹੇ ਆ। ਠੀਕ ਹੈ, ਬਾਹਰੋਂ ਵੀ ਆਏ ਆ ਯੂਪੀ 'ਚ। ਅਸੀਂ ਕਹੇ ਹੁਣ ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰ ਸਕਦੇ ਵੀ ਉਹ ਨਾ ਆਉਣ, ਕਿਉਂਕਿ ਮਜ਼ਦੂਰ ਹੈ, ਕੋਈ ਵੀ ਕਿਤੇ ਕੰਮ ਕਰਨ ਜਾ ਸਕਦਾ। ਪਰ ਸਾਰੇ ਪਿੰਡਾਂ 'ਚ ਜਾ ਕੇ ਤੁਸੀਂ ਦੇਖ ਲਓ, ਸਾਰੇ ਪਿੰਡਾਂ ਦੇ ਮਜ਼ਦੂਰ ਆ, ਜਿਹੜੀਆਂ ਔਰਤਾਂ ਹੈ। ਅੱਜ ਸਾਡਾ ਜਿਹੜਾ ਇਕੱਠ ਘੱਟ ਹੋਇਆ ਉਹ ਕਾਰਨ ਹੈ ਇਹ ਜ਼ਿਲ੍ਹੇ ਦੇ 60 ਪਿੰਡਾਂ 'ਚੋਂ ਬੰਦੇ ਆਏ ਆ, ਕਿਸੇ 'ਚੋਂ 10 ਆਏ ਆ, ਕਿਸੇ 'ਚੋਂ 15 ਆਏ ਆ, ਕਿਸੇ 'ਚੋਂ 20 ਆਏ ਆ। ਇਹਦਾ ਕਾਰਨ ਹੈ ਕਿ ਨਰੇਗਾ ਦੇ ਜਿਹੜੇ ਬੰਦੇ ਸੀ, ਇੱਕ ਮਜ਼ਦੂਰ ਹੈ, ਉਹ ਝੋਨਾ ਲਾ ਰਹੇ ਆ। ਜੇ ਝੋਨੇ ਦਾ ਸੀਜ਼ਨ ਨਾ ਹੁੰਦਾ ਤਾਂ ਅੱਜ ਜਿਹੜਾ 1000 ਬੰਦੇ ਦਾ ਇਕੱਠ ਹੈ, ਇਹ 5-4000 ਬੰਦੇ ਦਾ ਇਕੱਠ।
ਪ੍ਰਧਾਨ ਜੀ, ਜੇ ਗੱਲ ਕਰੀਏ ਇੱਕ ਨਾਰਾ ਦਿੱਤਾ ਗਿਆ ਸੀਗਾ ਜਦੋਂ ਦਿੱਲੀ ਮੋਰਚਾ ਲੱਗਿਆ, ਕਿਸਾਨਾਂ ਨੇ ਲਾਇਆ ਤਿੰਨ ਬਿੱਲਾਂ ਦੇ ਖਿਲਾਫ, ਜਿਹੜੇ ਖੇਤੀ ਕਾਨੂੰਨਾਂ ਦੇ ਖਿਲਾਫ, ਉਸ 'ਚ ਇੱਕ ਨਾਰਾ ਦਿੱਤਾ ਗਿਆ ਸੀਗਾ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇੱਥੇ ਤਕਰੀਬਨ ਮਜ਼ਦੂਰ ਨਜ਼ਰ ਆ ਰਿਹਾ ਪਰ ਕਿਸਾਨ ਤੁਹਾਡੇ ਨਾਲ ਨਜ਼ਰ ਨਹੀਂ ਆ ਰਿਹਾ, ਕੀ ਕਾਰਨ ਹੈ ਇਹਦਾ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਕਿਸਾਨ ਉਨੀ ਵੱਡੀ ਪੱਧਰ ਤੇ ਨਹੀਂ ਸਾਡੇ ਨਾਲ ਆਉਂਦੇ ਆ, ਕੁਛ ਆਉਂਦੇ ਆ, ਥੋੜੇ ਆਉਂਦੇ ਆ, ਪਰ ਜਿੰਨੀ ਵੱਡੀ ਪੱਧਰ ਤੇ ਅਸੀਂ ਉਹਨਾਂ ਦੇ ਮੋਰਚੇ 'ਚ ਗਏ ਸੀ, ਉਨੀ ਵੱਡੀ ਪੱਧਰ ਤੇ ਸਾਡੇ ਨਾਲ ਆਉਂਦੇ ਨਹੀਂ। ਉਹ ਸਾਡੇ ਤੋਂ ਹਜੇ ਵੀ ਉਹਨਾਂ ਨੂੰ ਨਫ਼ਰਤ ਹੈ। ਬਹੁਤ ਥਾਵਾਂ ਤੇ ਕਿਸਾਨ ਸਾਡੇ ਮਜ਼ਦੂਰਾਂ ਨੂੰ ਕੁੱਟ ਰਹੇ ਆ। ਆ ਬਰਨਾਲੇ ਦੀ ਘਟਨਾ ਵਾਪਰੀ ਹੈ, ਤੁਸੀਂ ਮੁੰਡੇ ਨੂੰ ਕਿੰਨਾ ਕਿਸਾਨਾਂ ਦਾ ਉਹ ਆਗੂ ਸੀ ਜਿਹਨੇ ਬੁਰੀ ਤਰ੍ਹਾਂ ਕੁੱਟਿਆ, ਮਨਜੀਤ ਸ਼ਾਇਦ ਉਹਦਾ ਨਾਂ ਸੀ। ਤਾਂ ਦੇਖੋ ਇਹੋ ਜਿਹਾ ਕੁਝ ਹੋ ਰਿਹਾ ਪਿੰਡਾਂ 'ਚ, ਦੁਰਵਿਵਹਾਰ ਹੋ ਰਿਹਾ ਜ਼ਿਮੀਂਦਾਰਾਂ ਵੱਲੋਂ, ਵੱਡੇ ਜਨਰਲ ਘਰਾਂ ਵੱਲੋਂ ਮਜ਼ਦੂਰਾਂ ਨਾਲ ਦੁਰਵਿਵਹਾਰ ਹੋ ਰਿਹਾ। ਉਹਨਾਂ ਨੂੰ ਕੋਈ ਵੀ ਮੰਗੀ ਚੀਜ਼ ਨਹੀਂ ਦਿੰਦੇ, ਉਹਨਾਂ ਨੂੰ ਖੇਤਾਂ 'ਚ ਨਹੀਂ ਵੜਨ ਦਿੰਦੇ, ਇਹੋ ਜਿਹੀਆਂ ਗੱਲਾਂ ਵੀ ਹੋ ਰਹੀਆਂ।
ਅੱਛਾ ਪ੍ਰਧਾਨ ਜੀ, punjab ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ, ਜਿਹੜੇ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਅਸੀਂ punjab ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆ, ਮੰਗ ਪੱਤਰ ਵੀ ਭੇਜਾਂਗੇ ਅਸੀਂ ਉਹਨਾਂ ਨੂੰ, 10 ਤਰੀਕ ਨੂੰ ਵੀ ਸਾਰੇ ਐਮਐਲਏ ਨੂੰ ਮੰਗ ਪੱਤਰ ਦੇਣਾ ਹੈ ਤੇ ਸੈਂਟਰ ਸਰਕਾਰ ਨੂੰ ਅਸੀਂ 15 ਤਰੀਕ ਨੂੰ ਐਮਪੀਆਂ ਰਾਹੀਂ, ਸਾਰਿਆਂ ਰਾਹੀਂ ਮੰਗ ਪੱਤਰ ਭੇਜਣੇ ਆ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਮਜ਼ਦੂਰਾਂ ਦੀ ਹਾਲਤ ਬੜੀ ਮਾੜੀ ਹੈ ਪਿੰਡਾਂ 'ਚ, ਇਸ ਕਰਕੇ ਉਹਨਾਂ ਦੀ ਦਿਹਾੜੀ 700 ਰੁਪਿਆ ਕੀਤੀ ਜਾਵੇ। ਜਿਵੇਂ ਤੁਸੀਂ ਸਫਾਈ ਸੇਵਕਾਂ ਨੂੰ 700 ਰੁਪਿਆ ਦਿੰਦੇ ਆ, ਮਹੀਨੇ ਦਾ 21,000 ਰੁਪਿਆ ਦਿੰਦੇ ਆ, ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਉਹੀ ਕੰਮ ਸਾਡੇ ਨਰੇਗਾ ਮਜ਼ਦੂਰ ਕਰਦੇ ਆ ਸਫਾਈ ਦਾ। ਜੇ ਕਿਤੇ ਰਾਹ ਸਾਫ਼ ਕਰਦੇ ਆ, ਕੁੱਤਿਆਂ ਦੀ ਟੱਟੀ ਹੁੰਦੀ ਹੈ, ਛੱਪੜ ਚੋਂ ਗਾਰ ਕੱਢਦੇ ਤਾਂ ਛੱਪੜ 'ਚ ਸਾਰੇ ਪਿੰਡ ਦੀ ਗੰਧ ਆਇਆ ਹੁੰਦਾ ਹੈ। ਸੋ ਇਸ ਕਰਕੇ ਅਸੀਂ ਮੰਗ ਕਰਦੇ ਕਿ 700 ਰੁਪਿਆ ਕੀਤਾ ਜਾਵੇ ਤੇ ਨਾਲ ਹੀ ਅਸੀਂ ਮੰਗ ਕਰਦੇ ਆ ਕਿ 100 ਦਿਨ ਨਹੀਂ ਜਾਂ 20 ਦਿਨ ਨਹੀਂ, ਪੂਰਾ ਸਾਲ ਕੰਮ ਦਿੱਤਾ ਜਾਵੇ, 365 ਦਿਨ ਕੰਮ ਦਿੱਤਾ ਜਾਵੇ ਤਾਂ ਕਿ ਮਜ਼ਦੂਰ ਲੋਕ ਆਪਦਾ ਪੇਟ ਭਰ ਸਕਣ। ਇਹ ਬੇਨਤੀ ਕਰਾਂਗੇ ਜੀ ਸਰਕਾਰ ਨੂੰ।
ਬਿਲਕੁਲ ਜੀ ਬਿਲਕੁਲ, ਇਹ ਸੀ ਮਜ਼ਦੂਰ ਆਗੂ ਜਿਨ੍ਹਾਂ ਨੇ punjab ਸਰਕਾਰ ਨੂੰ ਅਪੀਲ ਕੀਤੀ ਕਿ ਮਜ਼ਦੂਰਾਂ ਦੀਆਂ ਮੰਗਾਂ ਵੱਲ punjab ਸਰਕਾਰ ਆ ਜਿਹੜਾ ਜਲਦ ਧਿਆਨ ਦੇਵੇ ਤਾਂ ਜੋ ਮਜ਼ਦੂਰਾਂ ਨੂੰ ਜਿਹੜੀ ਹੈ ਰਾਹਤ ਮਿਲ ਸਕੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।